ਜਿਹਨੂੰ ਰੋਜ਼ ਕਹਿੰਦੇ ਆ ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ। ਇਹੋ ਜਿਹਾ ਸੱਜਣ ਮੇਰੇ ਗੁਰੂ ਮੇਰੇ ਪਿਆਰੇ ਦਾ ਸ਼ਬਦ ਹੈ ਜਿਹੜਾ ਕਦੇ ਜ਼ਿੰਦਗੀ 'ਚ ਸਾਥ ਨਹੀਂ ਜੇ ਛੱਡਦਾ। ਤਾਂ ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਵਿਸਾਖੀ ਆ ਰਹੀ ਹੈ, ਪਾਤਸ਼ਾਹ ਜੀ ਨੇ ਨਿਰਮਲ ਪੰਥ ਤੋਂ ਖਾਲਸਾ ਪੰਥ ਸਾਜਿਆ। ਇਹਨਾਂ ਦੀ ਡੈਫੀਨੇਸ਼ਨ ਇੱਕੋ ਜਿਹੀ ਹੈ, ਨਿਰਮਲ ਦੀ ਤੇ ਖਾਲਸੇ ਦੀ। ਤੇ ਆਪਾਂ ਰੋਜ਼ ਪੜ੍ਹਦੇ, ਰਾਜ ਕਰੇਗਾ ਆਕੀ ਰਹੇ ਨਾ। ਕਹਿੰਦੇ ਜਦੋਂ ਤੁਸੀਂ ਸਾਰੇ ਖਾਲਸੇ ਬਣ ਗਏ ਨਾ ਤੇ ਕੋਈ ਬਾਗੀ ਨਹੀਂ ਰਹਿ ਜਾਊਗਾ। ਆਕੀ ਸ਼ਬਦ ਦਾ ਅਰਥ ਹੁੰਦਾ ਅੱਕਿਆ ਹੋਇਆ। ਕੋਈ ਵੀ ਬੰਦਾ ਬਗਾਵਤ ਕਰਦਾ ਨਾ ਘਰ 'ਚ, ਪਰਿਵਾਰ 'ਚ, ਪਿੰਡ 'ਚ, ਪੰਜਾਬ 'ਚ, ਦੇਸ਼ 'ਚ, ਤੇ ਉਹ ਕਦੋਂ ਕਰਦਾ? ਜਦੋਂ ਉਹਦੀ ਸੁਣਵਾਈ ਨਹੀਂ ਹੁੰਦੀ, ਉਹਦੇ ਨਾਲ ਧੱਕਾ ਹੁੰਦਾ ਹੈ। ਤੇ ਮਹਾਰਾਜ ਸਾਹਿਬ ਜੀ ਸਾਨੂੰ ਜਦੋਂ ਪ੍ਰਕਾਸ਼ ਕਰਕੇ ਗੁਰਤਾ ਗੱਦੀ ਦਿੱਤੀ ਨਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ, ਉੱਥੇ ਫਿਰ ਇਹ ਦੋਹਰੇ ਗਜਾਏ ਗਏ, ਆਗਿਆ ਭਈ ਤਬੇ ਚਲਾਇਓ। ਕਹਿੰਦੇ ਅਸੀਂ ਨਹੀਂ, ਅਕਾਲ ਪੁਰਖ ਦੀ ਆਗਿਆ ਹੋਈ ਤਾਂ ਅਸੀਂ ਇਹ ਪੰਥ ਚਲਾਇਆ। ਤੇ ਸਭ ਸਿੱਖਨ ਕੋ, ਹੁਣ ਸਿੱਖ ਕੌਣ ਹੈ? ਪੱਗ ਵਾਲਾ, ਦਾੜੀ ਵਾਲਾ, ਕੁੜਤੇ ਪਜਾਮੇ ਵਾਲਾ ਨਹੀਂ। ਮਹਾਰਾਜ ਕਹਿੰਦੇ ਸਿੱਖ ਸ਼ਬਦ ਜਿਹੜਾ ਹੈ ਉਹਦੇ ਵਾਸਤੇ ਵਰਤਿਆ ਗਿਆ ਜਿਹੜਾ ਸਿੱਖਣ ਆਇਆ। ਆਖੋ ਸਤਨਾਮ। ਜੇ ਸਿੱਖਣ ਆਇਆ ਵਾ ਤੇ ਸਿੱਖ ਆ, ਤੇ ਹੁਣ ਤੇ ਰੱਬ ਹੀ ਰਾਖਾ। ਹੁਣ ਤੇ ਕੰਨਾਂ ਨੂੰ ਹੱਥ ਲੱਗਦੇ ਵੀ ਜਿਹਨੂੰ ਕੱਖ ਵੀ ਨਹੀਂ ਪਤਾ ਉਹ ਕਹਿੰਦਾ ਮੇਤੋਂ ਸਿੱਖਿਆ ਲਓ। ਆਖੋ ਸਤਨਾਮ। ਅੱਜ ਦਾ ਸਮਾਂ ਇਦਾਂ ਦਾ, ਇਹ ਮੀਡੀਆ ਦੇ ਆਪ ਜੀ ਦਰਸ਼ਨ ਕਰਦੇ ਰਹਿੰਦੇ ਵੀਡੀਓਆਂ ਤੇ। ਸੋ ਮਹਾਰਾਜ ਸਾਹਿਬ ਜੀ ਕਹਿੰਦੇ ਪੈਰਾਂ ਹੇਠ ਵਸੰਦੀ ਧਰਤੀ, ਧਰਤੀ ਹੇਠ ਵਸੰਦਾ ਪਾਣੀ। ਭਾਈ ਗੁਰਦਾਸ ਜੀ ਕਹਿੰਦੇ ਗੁਰਸਿੱਖੀ ਕੀ ਹੈ? ਕਹਿੰਦੇ ਨਿਮਰਤਾ। ਗੁਰਸਿੱਖੀ ਕੀ ਇਹ ਨਿਸ਼ਾਨੀ ਵੀ ਪੈਰਾਂ ਥੱਲੇ ਧਰਤੀ ਹੈ ਤੇ ਧਰਤੀ ਥੱਲੇ ਪਾਣੀ, ਤੇ ਪਾਣੀ ਨਿਵਾਣ ਨੂੰ ਜਾਂਦਾ ਹੈ, ਤੇ ਉਦੋਂ ਵੀ ਨਿਮਰਤਾ ਜਿਹਦੀ ਜ਼ਿੰਦਗੀ 'ਚ ਉਹ ਸਿੱਖ ਹੈ।
ਹੁਣ ਨਿਮਰਤਾ ਤੇ ਖਤਮ ਹੋ ਚੱਲੀ ਹੈ। ਬਾਬਾ ਫਰੀਦ ਸਾਹਿਬ ਦੀ ਬਾਣੀ ਹੈ, ਦੋ ਭੈਣਾਂ ਗੱਲਾਂ ਕਰਦੀਆਂ ਭੈਣੋਂ, ਇੱਕ ਭੈਣ ਦੂਜੀ ਨੂੰ ਮਿਲੀ, ਇੱਕ ਰੂਹ ਦੂਜੀ ਨੂੰ ਮਿਲੀ। ਹੁਣ ਦੂਜੀ ਰੂਹ ਨੂੰ ਕੀ ਵੇਖਿਆ ਵੀ ਉਹਦੇ ਚਿਹਰੇ ਤੇ ਨੂਰ ਹੈ, ਉਹਦਾ ਦਾੜਾ ਪ੍ਰਗਾਸ਼, ਸਿਰ ਤੇ ਗੁਰੂ ਦਾ ਤਾਜ, ਮੁਸਕਰਾਹਟ ਉਹਦੇ ਮੂੰਹ ਤੋਂ ਡਿੱਗਦੀ, ਨੈਣਾਂ ਚੋਂ ਨੂਰ ਡਿੱਗਦਾ ਤੇ ਝੂਟੇ। ਤੇ ਮੇਰੇ ਵਰਗੀ ਰੂਹ ਨੇ ਪੁੱਛਿਆ, ਦੱਸ ਨੀ ਰੂਹੇ, ਤੇਰੇ ਚਿਹਰੇ ਤੇ ਨੂਰ, ਤੇਰੇ ਸਿਰ ਤੇ ਗੁਰੂ ਦੀ ਨਿਸ਼ਾਨੀ, ਤੇਰਾ ਘਰ ਵੀ ਕੱਚਾ, ਰੋਟੀ ਮਸਾਂ ਪੂਰੀ ਹੁੰਦੀ, ਪਰ ਤੈਨੂੰ ਜਦੋਂ ਵੀ ਵੇਖੀਦਾ ਤੇ ਤੂੰ ਹਰ ਵੇਲੇ ਚੜ੍ਹਦੀ ਕਲਾ 'ਚ ਦਿਸਦਾ ਏ। ਤੈਨੂੰ ਮੈਂ ਕਦੇ ਗੰਦਗੀ ਬੋਲਦੇ ਨਹੀਂ ਵੇਖਿਆ, ਕਦੇ ਨਿੰਦਿਆ ਚੁਗਲੀ ਲੜਦੇ ਨਹੀਂ ਵੇਖਿਆ। ਇੰਨਾ ਸੁਹੱਪਣ ਕਿੱਥੋਂ ਆਇਆ ਤੇਰੇ ਕੋਲੇ, ਇੰਨਾ ਨੂਰ ਕਿੱਥੋਂ ਆਇਆ ਤੇਰੀ ਜ਼ਿੰਦਗੀ 'ਚ? ਵੇਖੋ ਗੁਰਮੁਖੋ, ਆਪਾਂ 4 ਦਿਨਾਂ ਦੇ ਪ੍ਰਾਹੁਣੇ ਆ। ਸਭ ਨੂੰ ਪਤਾ ਹੈ ਕਿ ਇਹ ਛੋਟੀ ਜ਼ਿੰਦਗੀ ਆ, ਇਹਨੂੰ ਜੀਣਾ ਕਿੱਦਾਂ ਏ? ਮਹਾਰਾਜ ਕਹਿੰਦੇ ਗਿਆਨ ਅੰਜਨ ਗੁਰ ਦੀਆ ਅਗਿਆਨ, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਬਰਗਾ। ਕਹਿੰਦੇ ਗੁਰੂ ਸੁਰਮਾ ਪੀ ਕੇ ਬੈਠਾ। ਜਿੱਦਾਂ ਪਿੰਡਾਂ 'ਚ ਜੋਗੀ ਆਉਂਦੇ ਨਾ, ਤੇ ਉਹਨਾਂ ਕੋਲ ਸੁਰਮਾ ਹੁੰਦਾ, ਤੇ ਉਹ ਕਹਿੰਦੇ ਆ ਜਾ ਜਵਾਨਾ ਤੇਰੇ ਪਾਈਏ, ਵੇਖੀ ਨਿਗਾਹ ਚਮਕਦੀ। ਹੁਣ ਆਪਾਂ ਜਿੰਨੇ ਵੀ ਮੱਥਾ ਟੇਕ ਕੇ ਬੈਠੇ ਆ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋ ਗਿਆਨ ਦਾ ਸੁਰਮਾ ਵਾ। ਉਹ ਜਿਹੜਾ ਮੱਥਾ ਟੇਕ ਕੇ ਨੇੜੇ ਆਉਂਦਾ, ਮਹਾਰਾਜ ਸਲਾਈ ਭਰ ਕੇ ਉਹਨੂੰ ਪਾ ਦਿੰਦੇ ਆ। ਹੁਣ ਜਦੋਂ ਅੱਖਾਂ 'ਚ ਪੈਂਦਾ ਵਾ ਤੇ ਅਗਿਆਨ ਰੂਪੀ ਹਨੇਰਾ ਦੂਰ ਹੁੰਦਾ, ਗਿਆਨ ਪੈਦਾ ਹੁੰਦਾ। ਗਿਆਨ ਕੀ ਹੈ? ਵੀ ਆਪਾਂ ਕਿੱਥੋਂ ਆਏ ਆ, ਕੀ ਲੈਣ ਆਏ ਆ, ਕਿੰਨੇ ਟਾਈਮ ਲਈ ਇੱਥੇ ਰੁਕਣਾ ਵਾ ਤੇ ਕੀ ਕੀ ਕਰਨਾ ਵਾ, ਇਹ ਗਿਆਨ ਹੈ। ਤੇ ਬਾਣੀ ਕਹਿੰਦੀ ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ। ਵੀ ਘੜਾ ਜਦੋਂ ਘੁਮਿਆਰ ਵੀਰ ਬਣਾਉਂਦਾ ਨਾ, ਤੇ ਉਹ ਮਿੱਟੀ ਨੂੰ ਪਹਿਲਾਂ ਪਾਣੀ ਦੇ ਵਿੱਚ ਭੇਂ ਕੇ ਗੜੁੱਚ ਕਰਕੇ ਗੁੰਨਦਾ, ਫਿਰ ਉਹਦੇ ਵਿੱਚੋਂ ਸਰੂਪ ਤਿਆਰ ਹੁੰਦਾ। ਆ ਵੀ ਮਿੱਟੀ ਆ, ਇਹਨੂੰ ਮਹਾਰਾਜ ਕਹਿੰਦੇ ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਕਦੀ ਇੱਧਰ ਨੂੰ ਗੱਡੀ ਤੇ ਕਦੀ ਆਉਣ ਨੂੰ ਭਜਾ ਲਓ। ਮਿੱਟੀ ਭੱਜੀ ਫਿਰਦੀ, ਕੋਈ ਇਟਲੀ, ਕੋਈ ਜਰਮਨ, ਕੋਈ ਫਰਾਂਸ, ਕੋਈ ਅਮਰੀਕਾ। ਤੇ ਜਦੋਂ ਗੁਰੂ ਕੋਲ ਬਈਏ ਬੜਾ ਹੀ ਆਨੰਦ ਆਉਂਦਾ। ਮਹਾਰਾਜ ਕਹਿੰਦੇ ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ। ਜਿਹਨੂੰ ਮਰਜ਼ੀ ਪੁੱਛ ਲਓ, ਕਹਿੰਦਾ ਭਾਊ ਟਾਈਮ ਹੀ ਨਹੀਂ ਹੈਗਾ। ਉਹ ਰੋਟੀ ਖਾ ਲਾ, ਟਾਈਮ ਹੈ ਨਹੀਂ, ਪਾਣੀ ਪੀ ਲਾ, ਟਾਈਮ ਹੈ ਨਹੀਂ। ਓਏ ਬਹਿ ਜਾ ਸੱਜਣਾ, ਚਾਹ ਪੀਨੇ ਮੇਰੇ ਕੋਲੇ।
ਉਹ ਗੁਰਦੁਆਰੇ ਸਮਾਗਮ ਆ, ਮੇਰੇ ਕੋਲੇ ਟਾਈਮ ਨਹੀਂ ਹੈਗਾ। ਤੇ ਮੇਰੇ ਹਜ਼ੂਰ ਹੱਸ ਕੇ ਗੁਰਬਾਣੀ 'ਚ ਲਿਖਦੇ, ਕਹਿੰਦੇ ਵੇਖ ਮਿੱਟੀ ਕਿਸ ਤਰ੍ਹਾਂ ਭੱਜੀ ਫਿਰਦੀ, ਇਹਦੇ ਕੋਲ ਟਿਕਾ ਹੀ ਨਹੀਂ ਹੈਗਾ ਤੇ ਰੋਟੀ ਖਾਣ ਦਾ ਟਾਈਮ ਨਹੀਂ, ਸੌਣ ਦਾ ਨਹੀਂ, ਤੇ ਲੈਣ ਕੀ ਆਇਆ ਇੱਥੇ? ਆਖੋ ਸਤਨਾਮ। ਹੁਣ ਤੁਸੀਂ ਇੱਕ ਚੀਜ਼ ਨੋਟ ਕੀਤੀ ਹੋ, ਪੰਜਾਬ ਇਦਾਂ ਦੀ ਟੁਕੜਾ ਧਰਤੀ ਹੈ ਨਾ, ਇੱਥੇ ਸਤਿਗੁਰੂ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਹੋਏ। ਦਸਵੀਂ ਪਾਤਸ਼ਾਹੀ ਗਰੀਬ ਨਵਾਜ ਨੇ ਦਇਆ ਕੀਤੀ, 9 ਪਾਤਸ਼ਾਹੀਆਂ ਦਾ ਪ੍ਰਕਾਸ਼ ਪੰਜਾਬ ਹੈ, ਜਿਨ੍ਹਾਂ ਚੋਂ 7 ਪਾਤਸ਼ਾਹੀਆਂ ਦਾ ਜੋਤੀ ਜੋਤ। ਕਹਿਣ ਦੇ ਭਾਵ ਚੱਪਾ ਚੱਪਾ ਧਰਤੀ। ਪ੍ਰੋਫੈਸਰ ਪੂਰਨ ਸਿੰਘ ਕਹਿੰਦੇ ਪੰਜਾਬ ਨਾ ਹਿੰਦੂ ਦਾ ਨਾ ਮੁਸਲਮਾਨ ਦਾ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਇਹਦੇ ਦਰਿਆ ਵੀ ਬਾਬੇ ਦਾ ਜਸ ਗਾਉਂਦੇ। ਇੱਕ ਇਹੋ ਧਰਤੀ ਆ ਜਿੱਥੇ ਲੰਗਰ ਲਾਏ ਜਾਂਦੇ, ਦੁੱਧ ਦੀਆਂ ਛਬੀਲਾਂ ਲਾਈਆਂ ਜਾਂਦੀਆਂ, ਖੀਰਾਂ ਦੀਆਂ ਟਰਾਲੀਆਂ ਭਰ ਕੇ ਡੱਕੀਆਂ ਜਾਂਦੀਆਂ। ਉਹ ਇੱਕੋ ਹੀ ਧਰਤੀ ਜਿੱਥੇ ਦੀਵਾਨ ਵਿੱਚ ਬਹਿ ਕੇ ਸੰਗਤਾਂ ਟਾਈਮ ਕੱਢ ਕੇ ਸਾਈਂ ਦੀ ਯਾਦ ਵਿੱਚ ਨਾਮ ਜਪਦੀਆਂ। ਤੁਸੀਂ ਇੱਥੋਂ ਪਰੇ ਨੂੰ ਨਿਕਲ ਜਾਓ, ਕੁਝ ਨਹੀਂ ਮਿਲਣਾ, ਕੰਮ ਹੀ ਆ, ਕੰਮ ਹੀ ਧੰਦੇ ਹੀ ਇੰਨੇ ਵੀ ਬੰਦਾ ਮਸ਼ੀਨ ਬਣ ਗਿਆ। ਇੱਕ ਆਹ ਧਰਤੀ ਹੈ ਜਿੱਥੇ ਥੋੜਾ ਕਰ ਲਈਏ ਤਾਂ ਵੀ ਰੋਟੀ ਮਿਲ ਜਾਂਦੀ ਹੈ। ਮੇਰੇ ਮਹਿਬੂਬ ਨੇ ਆਖਿਆ ਗਿਆਨ ਅੰਜਨ ਗੁਰ ਦੀਆ ਅਗਿਆਨ। ਜਦੋਂ ਗੁਰੂ ਨੇ ਸੁਰਮਾ ਪਾਇਆ ਗਿਆਨ ਦਾ, ਜਿੰਨੇ ਤੁਹਾਡੇ 'ਚ ਭਿੱਜ ਕੇ ਬੈਠੇ ਸੁਰਤ ਜੁੜਨ ਲੱਗ ਪਈ, ਆਨੰਦ ਜਿਹਾ ਆਉਣ ਲੱਗ ਪਿਆ, ਰਾਤ ਸੌਖੀ ਬਤੀਤ ਹੋਣ ਲੱਗ ਪਈ। ਹੁਣ ਇੱਕ ਰੂਹ ਦੂਜੀ ਨੂੰ ਪੁੱਛਦੀ ਐ, ਭੈਣੇ ਮੈਨੂੰ ਵੀ ਕੋਈ ਗੁਣ ਦੇ ਦੇ। ਪੜੋ ਸਾਰੇ, ਸਭ ਗੁਣ ਤੇਰੇ ਮੈਂ ਨਾਹੀ ਕੋਏ, ਸਭ ਗੁਣ ਤੇਰੇ ਮੈਂ ਨਾਹੀ ਕੋਏ, ਸਭ ਗਾਓ ਬਾਣੀ ਭਾਈ। ਵਿਣ ਗੁਣ ਕੀਤੇ ਭਗਤ ਨਾ ਹੋਏ, ਵਿਣ ਗੁਣ ਕੀਤੇ ਭਗਤ ਨਾ ਹੋਏ, ਵਿਣ ਗੁਣ ਸਭ ਗੁਣ ਤੇਰੇ ਮੈਂ ਨਾਹੀ ਕੋਏ, ਸਭ ਗੁਣ ਤੇਰੇ ਮੈਂ ਨਾਹੀ ਕੋਏ।
ਇੱਕ ਬੰਨੇ ਰੋਜ਼ ਸਵੇਰੇ ਨਿਤਨੇਮ ਕਰਦਾ ਵਾ, ਰੋਜ਼ ਪੜ੍ਹਦਾ ਕਿ ਰੱਬ ਜੀ ਮੇਰੇ 'ਚ ਕੋਈ ਗੁਣ ਨਹੀਂ, ਫਿਰ ਹੰਕਾਰ ਕਾਹਦਾ ਕਰਦੇ ਵੀ ਆਖੋ ਸਤਨਾਮ। ਦਾਅਵਾ ਕਾਹਦਾ ਕਰਦਾ ਏ, ਲੜਾਈ ਕਾਹਦੀ ਕਰਦਾ ਏ? ਇੱਕ ਰੂਹ ਨੇ ਦੂਜੀ ਨੂੰ ਪੁੱਛਿਆ, ਕਹਿੰਦੀ ਭੈਣੇ ਤੂੰ ਬੜੀ ਸੌਖੀ ਐ ਆਪਣੇ ਘਰ ਆ, ਘਰ ਆ ਜੀ ਇੱਕ, ਆਖੋ ਸਤਨਾਮ। ਇਹਨੂੰ 9 ਦਰਵਾਜ਼ੇ ਲਾਏ ਮੇਰੇ ਰੱਬ ਜੀ ਨੇ, 2 ਅੱਖਾਂ, 2 ਕੰਨ, ਨਾਸਕਾ, ਜੀਭ, ਗੁਪਤ ਇੰਦਰੇ, 9 ਦਵਾਰੇ ਪ੍ਰਗਟ ਕੀਏ, 10ਵਾਂ ਗੁਪਤ ਹੈ, ਜਿੱਥੇ ਮਹਾਨੰਦ ਪਿਆ, ਚੜ੍ਹਦੀ ਕਲਾ ਪਈ, ਵਿਗਾਸ ਪਿਆ, ਖੇੜਾ ਪਿਆ, ਉਹ ਗੁਪਤ ਰੱਖਤਾ। ਤੇ ਇਹ ਵੀ ਕਹਿਤਾ ਕਿਹਨੂੰ ਲੱਭੂਗਾ? ਗੁਰਦੁਆਰੇ ਲਾਏ ਭਾਵਣੀ ਤੇ ਅਗਲੇ ਖਤਮ ਕਰਨ ਦਾ ਅੱਜ ਆਖੋ ਵਾਹਿਗੁਰੂ। ਹੈਂ, ਤੁਹਾਡੇ ਕੀਰਤਨੀਏ ਬਨਾਮ ਕੀਤੇ ਗਏ, ਤੁਹਾਡੇ ਗੁਰੂ ਧਾਮਾਂ ਦੀ ਨਿੰਦਿਆ ਹੋ ਰਹੀ, ਇਤਿਹਾਸ ਬਦਲੇ ਜਾ ਰਹੇ ਆ, ਕਿੰਨਾ ਕੂੜ ਪ੍ਰਚਾਰ ਹੋ ਰਿਹਾ। ਕਹਿੰਦੇ ਅੰਨੀ ਸ਼ਰਧਾ ਹੈ ਤੇ ਮਹਾਰਾਜ ਤੇ ਕਹਿ ਕੇ ਗਏ ਜੇ ਆਨੰਦ ਲੈਣਾ ਤੇ ਗੁਰਦੁਆਰੇ ਲਾਏ ਭਾਵਣੀ। ਹੁਣ ਜੇ ਕਿਸੇ ਦੀ ਭਾਵਨਾ ਹੋਊਗੀ ਤੇ ਚਾਦਰਾਂ ਧੋਊ ਨਾ, ਕਿਸੇ ਦੀ ਭਾਵਨਾ ਹੋਊ ਤੇ ਚੌਰਸਾ ਫੜੂਗਾ, ਕਿਸੇ ਦੀ ਭਾਵਨਾ ਹੋਊ ਤੇ ਪੱਖੇ ਸਾਫ਼ ਕਰੇਗਾ, ਕਿਸੇ ਦੀ ਭਾਵਨਾ ਹੋਊ ਚਰਨ ਗੰਗਾ 'ਚ ਜਲ ਪਾਵੇਗਾ, ਕਿਸੇ ਦੀ ਭਾਵਨਾ ਹੋਵੇਗੀ ਗੁਰੂ ਘਰ ਦੇ ਵਿੱਚ ਲੋੜੀਂਦੀ ਸੇਵਾ ਕਰਾਵੇਗਾ। ਤੇ ਜੇ ਭਾਵਨਾ ਹੀ ਨਾ ਰਹੀ ਤੇ ਫਿਰ ਸਕੇ ਮਾਂ ਪਿਓ ਨੂੰ ਵੀ ਲੋਕੀ ਧੱਕੇ ਮਾਰ ਕੇ ਕੱਢ ਦਿੰਦੇ, ਆਖੋ ਵਾਹਿਗੁਰੂ। ਇਹਦੋਂ ਉੱਤੇ ਤੇ ਕੁਝ ਨਹੀਂ ਨਾ। ਮਹਾਰਾਜ ਕਹਿੰਦੇ ਗੁਰਦੁਆਰੇ ਲਾਏ ਭਾਵਨੀ, ਇੱਕ ਨਾ ਦਸਵਾਂ ਮਹਾਨੰਦ, ਜਿੱਥੇ ਉਹਨਾਂ ਨੂੰ ਇੱਥੋਂ ਪ੍ਰਾਪਤੀ ਹੋਣੀ ਹੈ। ਇਹ ਹੁਣ ਅੱਖਾਂ ਆਪਣੀਆਂ 'ਚ ਦੀਦਾ ਨਹੀਂ, ਗਿਆਨ ਦੇ ਸੁਰਮੇ ਦੀ ਲੋੜ ਹੈ, ਤੇ ਗੁਰੂ ਬਿਨਾਂ ਗਿਆਨ ਨਹੀਂ ਹੁੰਦਾ, ਤੇ ਗੁਰੂ ਅਸੀਂ ਧਾਰਨ ਨਹੀਂ ਕਰਨ ਦੇ, ਆਖੋ ਸਤਨਾਮ। ਪਹਿਲਾ ਗੁਰੂ ਹੁੰਦਾ ਮਾਂ, ਦੂਜਾ ਗੁਰੂ ਸਕੂਲ ਦਾ ਟੀਚਰ, ਤੀਸਰਾ ਗੁਰੂ ਹੁੰਦਾ ਗੁਰਦੁਆਰੇ ਦਾ ਭਾਈ ਜਿਹਨੇ ਸੰਥਿਆ ਕਰਾਉਣੀ ਨਿਤਨੇਮ ਦੀ, ਆਖੋ ਸਤਨਾਮ। ਹੁਣ ਅਸੀਂ ਉਧਰ ਤਾਂ ਹੋ ਨਹੀਂ ਰਹੇ, ਗੁਰੂ ਕੋਈ ਨਹੀਂ ਧਾਰਨ ਕਰ ਰਹੇ। ਤੇ ਮੇਰੇ ਪਾਤਸ਼ਾਹ ਮਹਾਰਾਜ ਕਹਿੰਦੇ ਸਤਿਗੁਰੂ ਬਾਝੋਂ ਗੁਰ ਨਹੀਂ ਕੋਈ ਨਿਗੁਰੇ ਕਾ ਹੈ। ਉਸ ਰੂਹ ਨੇ ਆਖਿਆ ਭੈਣੇ ਤੂੰ ਆਪਣੇ ਘਰ 'ਚ ਬੜੀ ਸੁਖੀ ਵਸਦੀ ਐ, ਜਦੋਂ ਮੈਂ ਤੇਰਾ ਚਿਹਰਾ ਵੇਹਣੀ ਐ, ਤੇਰੇ ਕੋਲ ਬਹਿਨੀ ਐ, ਤੇਰੇ ਬੋਲਾਂ ਦੀ ਸਾਂਝ ਪਾਉਣੀ ਤੇ ਮੈਨੂੰ ਸਕੂਨ ਮਿਲਦਾ, ਮੈਨੂੰ ਬੜਾ ਹੀ ਆਨੰਦ ਪ੍ਰਾਪਤ ਹੁੰਦਾ ਏ, ਕਿਤੇ ਮੇਰੇ ਤੇ ਵੀ ਕਿਰਪਾ ਕਰ ਦੇ। ਮੇਰਾ ਮੱਥਾ ਸੜਿਆ ਰਹਿੰਦਾ, ਅੱਖਾਂ 'ਚ ਨਫ਼ਰਤ, ਜੀਭ 'ਚ ਗਾਲਾਂ, ਇੱਥੇ ਹਿਰਦੇ 'ਚ ਸਾੜ, ਨਾ ਰਾਤ ਪਈ ਲੰਘਦੀ ਤੇ ਨਾ ਦਿਨ ਲੰਘਦਾ, ਆਖੋ ਸਤਨਾਮ। ਮੈਨੂੰ ਵੀ ਕਿਰਪਾ ਕਰਕੇ ਦੱਸ। ਮਹਾਰਾਜ ਕਹਿੰਦੇ ਬਿਮਾਰੀ ਸਾਰਿਆਂ ਨੂੰ ਲੱਗੀ 5% ਛੱਡ ਕੇ, 95% ਰੋਗੀ ਨੇ ਆਪਣੇ 'ਚ।
ਕਾਰਨ ਕੀ ਉਹ ਵੀ ਦੱਸਿਆ ਮਹਾਰਾਜ ਕਹਿੰਦੇ, ਹਰ ਬਿਸਰਤ ਸਦਾ, ਜਿਨ੍ਹਾਂ ਨੇ ਨਿਤਨੇਮ ਸੇਵਾ ਸਿਮਰਨ ਗੁਰੂ ਦਾ ਪੱਲਾ ਛੱਡਤਾ, ਕੱਖ ਨਹੀਂ ਪੱਲੇ ਪੈਣਾ, ਖੁਆਰ ਹੀ ਹੋਣੇ ਆ। ਮਹਾਰਾਜ ਕਹਿੰਦੇ ਹਰ ਬਿਸਰਤ ਸਦਾ ਤਾਂ ਕੋ ਧੋਖਾ ਜਾਂ ਕੋ। ਮਹਾਰਾਜ ਕਹਿੰਦੇ ਇੱਕ ਧੋਖਾ ਹੋਣਾ ਜੀ ਆਪਣੇ ਨਾਲ ਬਹੁਤ ਵੱਡਾ। ਬੁੱਝੋ ਕਿਹੜਾ? ਗਿਆਨ ਰੂਪੀ ਸੁਰਮਾ। ਧੋਖਾ ਇਹ ਹੋਣਾ ਵੀ ਬੰਦਾ ਸਾਰੀ ਜ਼ਿੰਦਗੀ ਕਿੰਨੇ ਪੁੱਠੇ ਕੰਮ ਕਰਦਾ, ਕਿੰਨੇ ਗਲਤ ਤਰੀਕਿਆਂ ਨਾਲ ਮਾਇਆ ਕਮਾਉਂਦਾ। ਹੋ ਸਕਦਾ ਕੋਈ ਚਿੱਟਾ ਵੇਚੀ ਜਾਂਦਾ, ਕੋਈ ਰਿਸ਼ਵਤ ਲਈ ਜਾਂਦਾ, ਕੋਈ ਹੱਕ ਖਾਈ ਜਾਂਦਾ, ਕੋਈ ਗੋਲਕ ਖਾਈ ਜਾਂਦਾ, ਬੋਲੋ ਸਤਨਾਮ। ਕੋਈ ਗੁਰਦੁਆਰਿਆਂ ਦਾ ਦਸਵੰਧ ਲੋਕੀ ਚੜਾਉਂਦੇ ਤੇ ਕਈ ਲੋਕਾਂ ਨੇ ਉਹ ਵੀ ਨਹੀਂ ਛੱਡਿਆ। ਪਰ ਬਾਣੀ ਕਹਿੰਦੀ ਯਾਦ ਰੱਖੀ ਪੁੱਤ ਵੇ, ਤੇਰੇ ਘਰ ਦੇ ਵਿੱਚ 20-20 ਖੰਡ ਪਾਠਾਂ ਦੀ ਲੜੀ ਚੱਲਦੀ, ਤੈਨੂੰ ਇੱਕ ਵੀ ਸ਼ਬਦ ਨਹੀਂ ਸੁਣਦਾ ਓਏ। ਕਿਹੜੀ ਨੀਂਦੇ ਸੁੱਤਾ ਪਿਆ ਏ? ਅੱਜ ਕੌਮ ਕਿੱਥੇ ਖੜੋ ਗਈ? ਆਖੋ ਸਤਨਾਮ। ਕਹਿਣ ਦੇ ਭਾਵ ਸਾਧ ਸੰਗਤ ਜੀ, ਮੇਰੇ ਗੁਰੂ ਨੇ ਬਚਨ ਛੱਡਤਾ, ਕਹਿੰਦੇ ਉਹਨੂੰ ਧੋਖਾ ਨਹੀਂ ਹੁੰਦਾ ਜਿਹੜਾ ਗੁਰੂ ਦੇ ਪੱਲੇ ਨੂੰ ਫੜ ਲੇ। ਤੇ ਜਿਹੜੇ ਆਪਾਂ ਮਾਰਦੇ ਫਿਰਦੇ ਬਾਹਾਂ ਆਵਾਹਜੂਤੀਆਂ ਗੱਲਾਂ ਪਏ ਕਰਦੇ ਆ, ਮਹਾਰਾਜ ਕਹਿੰਦੇ ਇੱਕ ਦਿਨ ਤੂੰ ਲੁੱਟਿਆ ਜਾਣਾ ਓਏ, ਤੂੰ ਸਾਰੀ ਜ਼ਿੰਦਗੀ ਲੋਕਾਂ ਨੂੰ ਲੁੱਟਿਆ ਤੇ ਜਿੱਦਣ ਤੇਰੇ ਸਵਾਸ ਨਿਕਲੇ ਘਰਦਿਆਂ ਤੈਨੂੰ ਲੁੱਟ ਲੈਣਾ। ਮੈਂ ਤਕਰੀਬਨ ਹੀ ਜ਼ਿਕਰ ਕਰਦਾ, ਤੁਸੀਂ ਲਾਈਵ ਸੁਣਦੇ ਰਹਿੰਦੇ ਹੋ ਵੀ ਆਪਣੇ ਨਾਲ ਧੋਖਾ ਹੋਣਾ, ਵੀ ਆਪਾਂ ਸਾਰੀ ਜ਼ਿੰਦਗੀ ਜਿਹੜੀਆਂ ਚੀਜ਼ਾਂ ਸੰਭਾਲ ਸੰਭਾਲ ਰੱਖੀਆਂ, ਇੱਕ ਦਿਨ ਇਹੋ ਜਿਹਾ ਹੋਣਾ ਘਰਦਿਆਂ ਨੇ ਖੋਹ ਲੈਣੀਆਂ, ਬਟੂਆ ਵੀ ਕੱਢ ਲੈਣਾ, ਆ ਘੜੀ, ਛਾਪ ਛੱਲੇ ਜੋ ਵੀ ਆਪਣੀ ਸੀਗਰਟ ਆ ਉਹ ਸਾਰੀ ਲੁੱਟੀ ਜਾਣੀ। ਇੱਥੋਂ ਤੱਕ ਕਿ ਬੰਦਾ ਜਦੋਂ ਵੀ ਇਸ਼ਨਾਨ ਕਰਦਾ ਕੁੰਡੀ ਲਾ ਕੇ ਕਰਦਾ ਬਾਥਰੂਮ ਦੀ, ਪਰ ਇੱਕ ਦਿਨ ਇਹੋ ਜਿਹਾ ਹੋਣਾ ਆਪਾਂ ਅਲਫ ਨੰਗੇਜ ਹੋਣਾ ਤੇ ਸਾਰੇ ਜਾਣੇ ਉੱਪਰ ਖੜ ਕੇ ਵੇਖਣਗੇ ਤੇ ਆਪਣੀ ਪੱਤ ਲੁੱਟੀ ਜਾਵੇਗੀ। ਬਾਣੀ ਬੜੀਆਂ ਚੋਟਾਂ ਮਾਰਦੀ, ਪਤਾ ਨਹੀਂ ਕਿਹੜੀ ਜੈਕਟ ਪਾ ਕੇ ਬੈਠੇ, ਅਸਰ ਹੀ ਨਹੀਂ ਹੋਣ ਦਿਆ। ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭੋਏ ਗਿਰ ਪਰਿਆ ਪਰਾ ਕਰੇਜੇ। ਆ ਕਾਹਦੇ ਲਈ ਸਮਾਗਮ ਕਰਾਇਆ, ਕਾਹਦੇ ਲਈ ਤੁਹਾਨੂੰ ਸੱਦਿਆ? ਵੀ ਕਿਸੇ ਦੇ ਸੀਨੇ 'ਚ ਛੇਕ ਹੋਵੇ, ਆ ਗੱਲਾਂ ਸੁਣ ਕੇ ਉਹਦਾ ਜੀਵਨ ਬਦਲੇ। ਰੰਗ ਲਾਗਤ ਲਾਗਤ ਬ੍ਰਹਮ ਭਾਗਤ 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 ਹੈ ਮੇਰੇ ਮਾਧੋ ਜੀ, ਸਤ ਸੰਗਤ ਮਿਲੇ। ਆਪਾਂ ਮਿਲੇ ਅੱਜ ਕਰਮਾਂ ਨਾਲ। ਧੰਨ ਮੇਰੇ ਪਾਤਸ਼ਾਹ ਦੀ ਬਾਣੀ ਚੋਟਾਂ ਮਾਰ ਕੇ ਕਹਿੰਦੀ ਭਾਈ ਲੁੱਟਿਆ ਜਾਵੇਂਗਾ ਤੇ ਇੱਕ ਕੰਮ ਕਰ ਲਾ ਫਿਰ, ਕਬੀਰ ਲੂਟਣਾ ਹੈ ਤਾਂ ਰਾਮ ਨਾਮ ਹੈ। ਆ ਲੁੱਟ ਲੱਗੀ ਜੇ ਸੇਵਾ ਦੀ, ਸਿਮਰਨ ਦੀ, ਬੰਦਗੀ ਦੀ, ਜੇ ਲੁੱਟ ਸਕਦੇ ਤੇ ਲੁੱਟ ਲੋ। ਨਹੀਂ ਬਾਬਾ, ਇੱਥੋਂ ਕੀ ਲੁੱਟਣਾ, ਗੁਰਦੁਆਰੇ ਤੇ ਆਉਂਦੇ ਹੀ ਸਾਰੇ ਲੁੱਟੇ ਹੋਏ, ਆਖੋ ਵਾਹਿਗੁਰੂ। ਕਿਉਂਕਿ ਜਿਹੜੇ ਬੰਦੇ ਨਾਲ ਜ਼ਿੰਦਗੀ 'ਚ ਧੋਖਾ ਹੁੰਦਾ, ਸੱਟ ਵੱਜਦੀ ਨਾ ਕਿਤੇ, ਉਹ ਫਿਰ ਰੋਂਦਾ ਹੋਇਆ ਕਿੱਧਰ ਨੂੰ ਜਾਂਦਾ ਜੀ? ਗੁਰਦੁਆਰੇ, ਮੰਦਰ, ਮਸੀਹ 'ਚ ਹੀ ਰੋਵਾਂਗੇ ਜਾ ਕੇ ਵੀ ਬਾਪੂ ਕਰ ਮਿਹਰ। ਕਹਿੰਦਾ ਇੱਥੇ ਤੇ ਸਾਰੇ ਲੁੱਟੇ ਹੋਏ ਆਉਂਦੇ ਐ, ਬਾਪੂ ਬਜ਼ੁਰਗ ਆਉਂਦੇ, ਬੀਬੀਆਂ ਆਉਂਦੀਆਂ ਜਿਨ੍ਹਾਂ ਨੂੰ ਸਾਰੀ ਜ਼ਿੰਦਗੀ ਕਮਾਈ ਕਰਕੇ ਧੱਕੇ ਪਏ। ਤੇ ਗੁਰੂ ਕਬੀਰ ਸਾਹਿਬ ਬਾਬਾ ਜੀ ਤੁਸੀਂ ਕਹਿੰਦੇ ਇੱਥੇ ਲੁੱਟ ਲਾ, ਮੈਂ ਕੀ ਲੁੱਟਾਂ? ਕਹਿੰਦੇ ਅਸਲ ਵਿੱਚ ਇੱਥੇ ਉਹ ਚੀਜ਼ ਲੁਟਾਈ ਜਾ ਰਹੀ ਹੈ ਜਿਹੜੀ ਸਿਵਿਆਂ ਤੋਂ ਬਾਅਦ ਵੀ ਤੇਰੇ ਨਾਲ ਜਾਣੀ।